ਸਤਿ ਸ਼੍ਰੀ ਅਕਾਲ ਜੀ। ਰਵਿੰਦਰ, ਮੈਨੂੰ ਤੇਰੇ ਕੋਲੋਂ ਤਲਾਕ ਚਾਹੀਦਾ ਆ। ਮੈਂ ਤੇਰੇ ਨਾਲ ਹੁਣ ਹੋਰ ਇੱਕ ਦਿਨ ਵੀ ਨਹੀਂ ਹੋਰ ਰਹਿ ਸਕਦੀ। ਬਹੁਤ ਬਰਦਾਸ਼ਤ ਕਰ ਲਿਆ ਮੈਂ। ਮੈਂ ਤੇਰੇ ਘਰ ਦੀ ਕੋਈ ਨੌਕਰਾਣੀ ਨਹੀਂ ਆ ਜਿਹੜਾ ਸਾਰਾ ਦਿਨ ਕੰਮ ਕਰਦੀ ਰਹਾਂ ਤੇ ਸਾਰਿਆਂ ਲਈ ਖਾਣਾ ਬਣਾਉਂਦੀ ਰਹਾਂ। ਮੇਰੀ ਆਪਣੀ ਕੋਈ ਜ਼ਿੰਦਗੀ ਹੀ ਨਹੀਂ ਰਹਿ ਗਈ। ਵਿਆਹ ਦੇ ਬਾਅਦ ਮੈਂ ਕਿੰਨੇ ਸੁਪਨੇ ਵੇਖੇ ਸੀ, ਤੂੰ ਮੇਰੇ ਸਾਰੇ ਸੁਪਨੇ ਹੀ ਚਕਨਾਚੂਰ ਕਰ ਦਿੱਤੇ ਆ। ਕਿਹੜੇ ਸੁਪਨਿਆਂ ਦੀ ਗੱਲ ਕਰਦੀ ਆਂ ਕਮਲ? ਕਿਹੜੀ ਚੀਜ਼ ਦੀ ਕਮੀ ਰੱਖੀ ਸੀ ਮੈਂ? ਜੋ ਤੂੰ ਬੋਲਦੀ ਸੀ, ਤੇਰੇ ਬੋਲਣ ਤੋਂ ਪਹਿਲਾਂ ਹੀ ਮੈਂ ਤੈਨੂੰ ਲਿਆ ਕੇ ਦਿੰਦਾ ਸੀ। ਲਿਆ ਕੇ ਦਿੰਦਾ ਸੀ ਤਾਂ ਇਵੇਂ ਕਹਿ ਰਿਹਾ ਆ ਜਿਵੇਂ ਕੋਈ ਅਹਿਸਾਨ ਕਰਦਾ ਹੋਵੇ ਮੇਰੇ ਤੇ। ਨੌਕਰਾਂ ਵਾਂਗ ਸਾਰਾ ਦਿਨ ਖਪਦੀ ਰਹਿੰਦੀ ਆ ਤੇਰੇ ਘਰ। ਤੂੰ ਤਾਂ ਸਵੇਰੇ ਸਵੇਰੇ ਨਿਕਲ ਜਾਂਦਾ ਆ ਤੇ ਰਾਤ ਨੂੰ ਹਨੇਰੇ ਆਉਂਦਾ ਆ। ਘਰ ਆਉਂਦਿਆਂ ਹੀ ਤੈਨੂੰ ਖਾਣਾ ਚਾਹੀਦਾ ਹੁੰਦਾ ਆ ਤੇ ਖਾ ਕੇ ਬੈੱਡ ਤੇ ਪੈ ਜਾਂਦਾ ਆ। ਮੇਰੀ ਜ਼ਿੰਦਗੀ ਦੱਸ ਦੇ ਕੀ ਆ? ਸਵੇਰੇ ਰਸੋਈ 'ਚ, ਦੁਪਹਿਰੇ ਰਸੋਈ 'ਚ ਤੇ ਰਾਤ ਨੂੰ ਵੀ ਰਸੋਈ 'ਚ। ਜੇ ਕਿਤੇ ਘੁੰਮਣ ਫਿਰਨ ਨੂੰ ਕਹਿ ਦੇਵਾਂ ਤਾਂ ਉਦੋਂ ਤੈਨੂੰ ਛੁੱਟੀ ਨਹੀਂ ਮਿਲਦੀ। ਤਾਂ ਕੀ ਮੈਂ ਘਰ 'ਚ ਕੈਦ ਰਹਾਂ? ਵੇਖ ਕਮਲ, ਮੈਨੂੰ ਜਦੋਂ ਛੁੱਟੀ ਮਿਲਦੀ ਆ ਮੈਂ ਤੈਨੂੰ ਲੈ ਕੇ ਜਾਂਦਾ ਆ ਨਾ ਘੁਮਾਉਣ ਲਈ। ਜੇ ਤੂੰ ਇਹ ਕਹੇਂਗੀ ਕਿ ਮੈਂ ਹਰ ਮਹੀਨੇ ਕਿਤੇ ਨਾ ਕਿਤੇ ਤੈਨੂੰ ਘੁਮਾਉਣ ਲੈ ਕੇ ਜਾਵਾਂ ਤਾਂ ਇਵੇਂ ਤਾਂ ਨਹੀਂ ਹੋ ਸਕਦਾ ਨਾ। ਘਰ ਪਰਿਵਾਰ ਨੂੰ ਵੀ ਵੇਖਣਾ ਆ। ਬਾਕੀ ਹਰ ਐਤਵਾਰ ਆਪਾਂ ਕਿਤੇ ਨਾ ਕਿਤੇ ਚਲੇ ਹੀ ਜਾਂਦੇ ਆ। ਮਹੀਨੇ 'ਚ 2-3 ਵਾਰ ਤਾਂ ਮੈਂ ਤੈਨੂੰ ਬਾਹਰ ਖਾਣਾ ਖਵਾਉਣ ਲਈ ਲੈ ਕੇ ਜਾਂਦਾ ਆ। ਹੁਣ ਇਸ ਤੋਂ ਜ਼ਿਆਦਾ ਮੈਂ ਕੀ ਕਰਾਂ? ਮੈਂ ਤੈਨੂੰ ਲੈ ਕੇ ਘੁੰਮਣ ਫਿਰਨ ਨੂੰ ਵੀ ਜਾਵਾਂ, ਨੌਕਰੀ ਵੀ ਕਰਾਂ, ਪਰਿਵਾਰ ਨੂੰ ਵੀ ਵੇਖਾਂ। ਕਮਲ, ਮੈਂ ਇੱਕ ਮਿਡਲ ਕਲਾਸ ਮੁੰਡਾ ਆ, ਮੈਨੂੰ ਸਭ ਕੁਝ ਵੇਖਣਾ ਪੈਂਦਾ ਆ। ਨਹੀਂ ਨਹੀਂ, ਮੈਨੂੰ ਵੇਖਣ ਦੀ ਤੈਨੂੰ ਕੀ ਲੋੜ ਆ? ਤੂੰ ਆਪਣੀ ਨੌਕਰੀ ਵੇਖ, ਪਰਿਵਾਰ ਵੇਖ, ਉਹਦੇ ਬਾਅਦ ਜੇ ਟਾਈਮ ਮਿਲੂਗਾ ਤਾਂ ਮੈਨੂੰ ਵੀ ਵੇਖ ਲਵੀਂ। ਤੇ ਵੈਸੇ ਵੀ ਤੂੰ ਕੀ ਮੈਨੂੰ ਵੇਖੇਂਗਾ, ਮੈਂ ਖੁਦ ਆਪਣੇ ਆਪ ਨੂੰ ਵੇਖ ਲੂੰਗੀ। ਬਹੁਤ ਬਣ ਕੇ ਰਹਿ ਲਿਆ ਮੈਂ ਇਸ ਘਰ 'ਚ ਨੌਕਰ, ਹੁਣ ਮੈਂ ਹੋਰ ਨੌਕਰਾਣੀ ਨਹੀਂ ਬਣ ਸਕਦੀ। ਤੂੰ ਮੈਨੂੰ ਹਰ ਮਹੀਨੇ 5000 ਰੁਪਏ ਖਰਚਾ ਦੇ ਦੇਵੀਂ, ਮੇਰੇ ਵੀ ਖਰਚੇ ਹੁੰਦੇ ਆ। ਠੀਕ ਆ ਠੀਕ ਆ, ਲੈ ਲਵੀਂ ਜੇ ਤੈਨੂੰ ਉਸੇ 'ਚ ਸੰਤੁਸ਼ਟੀ ਮਿਲਦੀ ਆ ਤਾਂ। ਇਹ ਕਹਿ ਕੇ ਰਵਿੰਦਰ ਉੱਥੋਂ ਚਲਾ ਗਿਆ। ਹੌਲੀ ਹੌਲੀ ਕਮਲ ਆਪਣਾ ਫਰੈਂਡ ਸਰਕਲ ਵਧਾਉਣ ਲੱਗੀ। ਹੌਲੀ ਹੌਲੀ ਉਹਨੇ ਕਿੱਟੀ ਪਾਰਟੀ ਵੀ ਸ਼ੁਰੂ ਕਰ ਦਿੱਤੀ। ਸਹੇਲੀਆਂ ਨਾਲ ਘੁੰਮਣਾ, ਸ਼ਾਪਿੰਗ ਕਰਨਾ, ਫਿਲਮ ਵੇਖਣੀ ਹਰ ਰੋਜ਼ ਦਾ ਪ੍ਰੋਗਰਾਮ ਬਣ ਜਾਂਦਾ ਸੀ। ਹੁਣ ਕਮਲ ਜਿਵੇਂ ਤਿਵੇਂ ਸਵੇਰ ਦਾ ਖਾਣਾ ਤਾਂ ਬਣਾ ਲੈਂਦੀ, ਪਰ ਰਵਿੰਦਰ ਦੇ ਜਾਣ ਤੋਂ ਬਾਅਦ ਤੁਰੰਤ ਤਿਆਰ ਹੋ ਕੇ ਉਹ ਵੀ ਘਰੋਂ ਬਾਹਰ ਨਿਕਲ ਜਾਂਦੀ ਤੇ ਸ਼ਾਮ ਨੂੰ ਫਿਰ 6 ਵਜੇ ਜਾਂ 7 ਵਜੇ ਹੀ ਘਰ ਮੁੜਦੀ। ਹੁਣ ਘਰ 'ਚ ਬਸ ਮੰਮੀ ਪਾਪਾ ਜਾਂ ਛੋਟੀ ਭੈਣ ਹੀ ਰਹਿ ਜਾਂਦੀ, ਜਿਹਦਾ ਅਜੇ ਵਿਆਹ ਨਹੀਂ ਹੋਇਆ ਸੀ। ਅਸਲ 'ਚ ਕਮਲ ਇੱਕ ਪੜ੍ਹੀ ਲਿਖੀ ਮਾਡਰਨ ਕੁੜੀ ਸੀ। ਉਹਨੂੰ ਆਪਣੀ ਪੜ੍ਹਾਈ ਦਾ ਬਹੁਤ ਘਮੰਡ ਸੀ, ਪਰ ਉਹਨੂੰ ਨੌਕਰੀ ਕਰਨਾ ਬਿਲਕੁਲ ਪਸੰਦ ਨਹੀਂ ਸੀ। ਉਹਨੂੰ ਜ਼ਿਆਦਾਤਰ ਘੁੰਮਣਾ ਫਿਰਨਾ, ਪਾਰਟੀ ਕਰਨਾ, ਫਿਲਮ ਵੇਖਣਾ, ਇਹ ਸਭ ਚੰਗਾ ਲੱਗਦਾ ਸੀ।
ਜ਼ਿਆਦਾਤਰ ਕਰਕੇ ਉਹ ਜੋ ਵੀ ਟੀਵੀ ਜਾਂ ਮੋਬਾਈਲ 'ਚ ਵੇਖਦੀ ਕਿ ਕੁੜੀਆਂ ਕਿਵੇਂ ਬਾਹਰ ਜਾ ਕੇ ਮਜ਼ੇ ਕਰਦੀਆਂ ਆ, ਕਿਵੇਂ ਬਿਨਾਂ ਰੋਕ ਟੋਕ ਤੋਂ ਘੁੰਮਦੀਆਂ ਆ, ਉਹ ਵੀ ਉਹੋ ਜਿਹੀ ਜ਼ਿੰਦਗੀ ਜੀਣਾ ਚਾਹੁੰਦੀ ਸੀ। ਉਹਦੇ ਸੁਪਨਿਆਂ 'ਚ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤਾਂ ਬਿਲਕੁਲ ਵੀ ਨਹੀਂ ਸੀ। ਪੜ੍ਹੀ ਲਿਖੀ ਸੀ ਪਰ ਨੌਕਰੀ ਵੀ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਨੌਕਰੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਨੌਕਰੀ ਵਾਲਾ ਇਨਸਾਨ ਖੁਦ ਨੂੰ ਟਾਈਮ ਨਹੀਂ ਦੇ ਪਾਉਂਦਾ, ਤਾਂ ਫਿਰ ਘੁੰਮਣਾ ਫਿਰਨਾ ਤਾਂ ਸੁਪਨੇ 'ਚ ਹੀ ਰਹਿ ਜਾਂਦਾ ਆ। ਕਮਲ ਦੇ ਸੁਪਨੇ ਨੂੰ ਪੂਰਾ ਕਰਨ ਦੇ ਚੱਕਰ 'ਚ ਰਵਿੰਦਰ ਬੁਰੀ ਤਰ੍ਹਾਂ ਫਸ ਗਿਆ ਸੀ। ਪਰ ਅੱਜ ਕਮਲ ਬਹੁਤ ਖੁਸ਼ ਸੀ। ਜ਼ਿਆਦਾ ਨਹੀਂ, 5000 ਹੀ ਸਹੀ, ਰਵਿੰਦਰ ਦੀ ਜੇਬ ਵਿੱਚੋਂ ਉਹਦੇ ਲਈ ਪੈਸੇ ਨਿਕਲਣ ਵਾਲੇ ਸੀ। ਰਵਿੰਦਰ ਦੇ ਜਾਣ ਤੋਂ ਬਾਅਦ ਕਮਲ ਪੂਰਾ ਦਿਨ ਬਾਹਰ ਹੀ ਰਹਿੰਦੀ। ਘਰ ਬਸ ਸੱਸ ਸਹੁਰਾ ਨਨਾਣ, ਕਿਸੇ ਦੀ ਕੋਈ ਪਰਵਾਹ ਨਹੀਂ ਸੀ ਉਹਨੂੰ। ਸੱਸ ਵਿਚਾਰੀ ਆਪਣੀ ਕੁੜੀ ਦੇ ਨਾਲ ਸਾਰਾ ਘਰ ਸਾਂਭਦੀ। ਉਹ ਖੁਦ ਦੁਖੀ ਸੀ ਕਮਲ ਦੀਆਂ ਹਰਕਤਾਂ ਤੋਂ। ਜਦੋਂ ਵੀ ਸੱਸ ਕਮਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਤਾਂ ਉਹ ਕਹਿ ਦਿੰਦੀ, ਤੁਸੀਂ ਨਹੀਂ ਸਮਝੋਗੇ, ਜਿਵੇਂ ਤੁਹਾਨੂੰ ਤੁਹਾਡੀ ਸੱਸ ਨੇ ਦੱਬ ਕੇ ਰੱਖਿਆ ਸੀ, ਤੁਸੀਂ ਉਵੇਂ ਹੀ ਮੈਨੂੰ ਦਬਾਉਣਾ ਚਾਹੁੰਦੇ ਹੋ। ਪਰ ਮੈਂ ਤੁਹਾਡੇ ਵਰਗੀ ਨਹੀਂ ਆ। ਮੈਂ ਆਪਣੀ ਜ਼ਿੰਦਗੀ ਜੀਣਾ ਚਾਹੁੰਦੀ ਹਾਂ। ਇੱਕ ਹੀ ਤਾਂ ਜ਼ਿੰਦਗੀ ਆ, ਉਹਨੂੰ ਮੈਂ ਆਪਣੇ ਹਿਸਾਬ ਨਾਲ ਜੀਣਾ ਚਾਹੁੰਦੀ ਹਾਂ। ਜਦੋਂ ਕਮਲ ਆਪਣੇ ਪਤੀ ਰਵਿੰਦਰ ਦੀ ਨਹੀਂ ਸੁਣਦੀ ਸੀ ਤਾਂ ਭਲਾ ਸੱਸ ਸਹੁਰੇ ਦੀ ਕਿਵੇਂ ਸੁਣਦੀ? ਹੌਲੀ ਹੌਲੀ ਨਨਾਣ ਦੀ ਉਮਰ ਵੀ ਹੋ ਰਹੀ ਸੀ। ਸੱਸ ਤੇ ਰਵਿੰਦਰ ਦੋਵੇਂ ਮਿਲ ਕੇ ਨਨਾਣ ਦੇ ਵਿਆਹ ਦੇ ਚੱਕਰ 'ਚ ਪਏ ਹੋਏ ਸੀ। ਹਰ ਮਹੀਨੇ ਵਿਆਹ ਲਈ ਕੁਝ ਨਾ ਕੁਝ ਇਕੱਠਾ ਕਰਦੇ ਹੀ ਰਹਿੰਦੇ ਤਾਂ ਕਿ ਉਹ ਭੈਣ ਦਾ ਵਿਆਹ ਵਧੀਆ ਕਰ ਸਕੇ, ਵਿਆਹ ਵਿੱਚ ਕੋਈ ਕਮੀ ਨਾ ਹੋਵੇ। ਪਾਪਾ ਦੀ ਵੀ ਨੌਕਰੀ ਸੀ, ਪਰ ਤਨਖਾਹ ਬਹੁਤ ਘੱਟ ਸੀ। ਇਸ ਲਈ ਪਿਓ ਪੁੱਤ ਦੋਵੇਂ ਹੀ ਮਿਲ ਕੇ ਵਿਆਹ ਦੀ ਤਿਆਰੀ ਕਰਨ 'ਚ ਲੱਗੇ ਸੀ। ਉੱਪਰੋਂ ਕਮਲ ਦੇ ਆਏ ਦਿਨ ਨਵੇਂ-ਨਵੇਂ ਨਖਰੇ। ਉਹਨੂੰ ਤਾਂ ਬਸ ਰਵਿੰਦਰ ਦੇ ਪੈਸਿਆਂ ਨਾਲ ਹੀ ਮਤਲਬ ਸੀ। ਰਵਿੰਦਰ ਦੇ ਸਾਰੇ ਪੈਸੇ ਉਹਦੇ ਹੱਥ 'ਚ ਆ ਜਾਣ, ਨਨਾਣ ਦਾ ਵਿਆਹ ਹੋਵੇ ਜਾਂ ਨਾ ਹੋਵੇ, ਇਹਦੇ ਨਾਲ ਉਹਨੂੰ ਕੋਈ ਮਤਲਬ ਹੀ ਨਹੀਂ ਸੀ। ਜਿਹਨੂੰ ਲੈ ਕੇ ਆਏ ਦਿਨ ਘਰ 'ਚ ਕੋਈ ਨਾ ਕੋਈ ਕਲੇਸ਼ ਹੁੰਦਾ ਹੀ ਰਹਿੰਦਾ ਸੀ। ਵਿਚਾਰਾ ਰਵਿੰਦਰ ਆਖਰ ਕਿੰਨਾ ਕੁ ਬਰਦਾਸ਼ਤ ਕਰਦਾ। ਸਾਰਾ ਦਿਨ ਆਫਿਸ 'ਚ ਥੱਕਿਆ ਹਾਰਿਆ ਆ ਕੇ ਘਰਵਾਲੀ ਦੇ ਪਿਆਰ ਦੇ ਦੋ ਮਿੱਠੇ-ਮਿੱਠੇ ਬੋਲ ਸੁਣਨ ਦੀ ਬਜਾਏ ਉਹਨੂੰ ਤਾਅਨੇ ਸੁਣਨ ਨੂੰ ਮਿਲਦੇ ਸੀ। ਰਵਿੰਦਰ, ਤੇਰੀ ਤਨਖਾਹ ਕਿੱਥੇ ਜਾਂਦੀ ਆ? ਪਤਾ ਨਹੀਂ ਤੂੰ ਕਿੱਥੇ ਅਡਮਦਾ ਰਹਿਣਾ ਆ। ਗੁਆਂਢੀਆਂ ਨੂੰ ਵੇਖ ਲਾ ਕਿੰਨਾ ਖੁਸ਼ ਰਹਿੰਦੇ ਆ ਉਹ, ਤੇ ਉਹ ਗੁਆਂਢੀ ਆਪਣੀ ਘਰਵਾਲੀ ਨੂੰ ਕਿੰਨਾ ਖੁਸ਼ ਰੱਖਦਾ ਆ। ਉਹ ਕਿੰਨੇ ਵਧੀਆ ਵਧੀਆ ਕੱਪੜੇ ਪਾਉਂਦੀ ਆ, ਜਦੋਂ ਦਿਲ ਕਰਦਾ ਆ ਸ਼ਾਪਿੰਗ ਕਰਨ ਚਲੀ ਜਾਂਦੀ ਆ ਤੇ ਆਏ ਦਿਨ ਨਵੇਂ-ਨਵੇਂ ਗਹਿਣੇ ਬਣਵਾਉਂਦੀ ਰਹਿੰਦੀ ਆ। ਤੇ ਤੂੰ ਤਾਂ ਕਿਸੇ ਕੰਮ ਦਾ ਨਹੀਂ, ਸਾਲ 'ਚ 6 ਮਹੀਨਿਆਂ ਪਿੱਛੋਂ ਵੀ ਮੈਨੂੰ ਇੱਕ ਗਹਿਣਾ ਨਹੀਂ ਬਣਵਾ ਕੇ ਦੇ ਸਕਦਾ।
ਮੇਰੀਆਂ ਸਹੇਲੀਆਂ ਨੂੰ ਵੇਖ ਤੇ ਉਹਨਾਂ ਦੇ ਪਤੀਆਂ ਨੂੰ ਵੇਖ। ਆਏ ਦਿਨ ਕਿਸੇ ਨਾ ਕਿਸੇ ਦੀ ਗੱਲਾਂ ਕਰਕੇ ਰਵਿੰਦਰ ਨੂੰ ਨੀਵਾਂ ਦਿਖਾਉਂਦੀ ਹੀ ਰਹਿੰਦੀ ਸੀ। ਸਾਰਿਆਂ ਦੀ ਤੁਲਨਾ 'ਚ ਰਵਿੰਦਰ ਹਰ ਵਾਰ ਕਮਲ ਦੀਆਂ ਨਜ਼ਰਾਂ 'ਚ ਬਹੁਤ ਹੀ ਨਕਾਰਾ ਨਿਕਲਦਾ ਸੀ। ਆਖਿਰ ਰਵਿੰਦਰ ਕਦੋਂ ਤੱਕ ਬਰਦਾਸ਼ਤ ਕਰਦਾ? ਉਹ ਵੀ ਇੱਕ ਇਨਸਾਨ ਸੀ। ਸਾਰਾ ਦਿਨ ਆਫਿਸ 'ਚ ਕੰਮ ਕਰਦਾ ਸੀ ਤੇ ਘਰ ਆ ਕੇ ਘਰ ਵਾਲੀ ਹਰ ਵਾਰ ਉਹਨੂੰ ਨੀਚਾ ਵਿਖਾਉਂਦੀ ਸੀ। ਰਵਿੰਦਰ ਨੂੰ ਗੁੱਸਾ ਆ ਜਾਂਦਾ ਸੀ। ਰਵਿੰਦਰ ਕਮਲ ਨੂੰ ਝਿੜਕਦਾ ਸੀ ਤੇ ਬਹੁਤ ਝਗੜਾ ਹੁੰਦਾ ਸੀ ਤੇ ਇਸੇ ਝਗੜੇ ਨੂੰ ਕੋਈ ਵੀ ਰੋਕ ਨਾ ਪਾਉਂਦਾ ਸੀ। ਹੁਣ ਇਹ ਲਗਭਗ ਰੋਜ਼ ਦਾ ਹੀ ਕੰਮ ਹੋ ਗਿਆ ਸੀ। ਝਗੜਾ ਵੱਧਦਾ ਵੱਧਦਾ ਇੰਨਾ ਵੱਧ ਗਿਆ ਕਿ ਕਮਲ ਹੁਣ ਰਵਿੰਦਰ ਕੋਲੋਂ ਤਲਾਕ ਚਾਹੁੰਦੀ ਸੀ। ਵੈਸੇ ਵੀ ਉਹਨੂੰ ਇਹ ਪਾਬੰਦੀ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਸੀ। ਵਾਰ-ਵਾਰ ਸੱਸ ਦਾ ਟੋਕਣਾ, ਰਵਿੰਦਰ ਦਾ ਉਹਦੇ ਮਨ ਮੁਤਾਬਕ ਪੈਸੇ ਨਾ ਦੇਣਾ, ਉਹਦਾ ਉਹਦੀਆਂ ਸਹੇਲੀਆਂ ਨੂੰ ਮਿਲਣ ਤੇ ਪਾਬੰਦੀ ਲਾਉਣਾ, ਰਾਤ ਨੂੰ ਫਿਲਮਾਂ ਵੇਖਣ ਤੇ ਰੋਕ ਲਾਉਣਾ, ਇਹ ਸਾਰੀਆਂ ਚੀਜ਼ਾਂ ਉਹਨੂੰ ਬਿਲਕੁਲ ਵੀ ਚੰਗੀਆਂ ਨਹੀਂ ਲੱਗਦੀਆਂ ਸੀ। ਉਹ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਣਾ ਚਾਹੁੰਦੀ ਸੀ। ਇਸ ਲਈ ਉਹਨੇ ਸਾਰੇ ਰਿਸ਼ਤਿਆਂ ਤੋਂ ਕਿਨਾਰਾ ਕਰਦੇ ਹੋਏ ਰਵਿੰਦਰ ਕੋਲੋਂ ਤਲਾਕ ਮੰਗ ਲਿਆ। ਰਵਿੰਦਰ ਵੀ ਇੰਨੀ ਬੁਰੀ ਤਰ੍ਹਾਂ ਕਮਲ ਕੋਲੋਂ ਦੁਖੀ ਹੋ ਚੁੱਕਿਆ ਸੀ ਕਿ ਹੁਣ ਉਹਨੂੰ ਵੀ ਬਿਲਕੁਲ ਉਹਦੇ ਕੋਲੋਂ ਕੋਈ ਉਮੀਦ ਹੀ ਨਹੀਂ ਰਹਿ ਗਈ ਸੀ, ਜਿਹਦੇ ਚੱਲਦੇ ਅੱਜ ਕੱਲ੍ਹ ਉਹਨਾਂ ਦੇ ਤਲਾਕ ਤੇ ਆ ਗਈ ਸੀ। ਅੱਜ ਦੋਵੇਂ ਕੋਰਟ ਵਿੱਚ ਇੱਕ ਦੂਜੇ ਦੇ ਸਾਹਮਣੇ ਖੜ੍ਹੇ ਸੀ। ਜੱਜ ਸਾਹਿਬ ਨੇ ਜਦੋਂ ਕਮਲ ਨੂੰ ਪੁੱਛਿਆ ਕਿ ਤੂੰ ਤਲਾਕ ਕਿਉਂ ਲੈਣਾ ਚਾਹੁੰਦੀ ਆ, ਤਾਂ ਕਮਲ ਨੇ ਰੋਂਦੇ ਹੋਏ ਕਿਹਾ, ਜੱਜ ਸਾਹਿਬ, ਮੈਨੂੰ ਮੇਰੇ ਸਹੁਰੇ ਬਹੁਤ ਪਰੇਸ਼ਾਨ ਕਰਦੇ ਆ। ਨੌਕਰਾਂ ਵਾਂਗ ਕੰਮ ਕਰਾਇਆ ਜਾਂਦਾ ਆ ਮੇਰੇ ਕੋਲੋਂ। ਮੈਂ ਪੜ੍ਹੀ ਲਿਖੀ ਹਾਂ। ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਘਰ ਦੀ ਨੌਕਰ ਬਣ ਕੇ ਰਹਿ ਗਈ ਹਾਂ। ਗੱਲ ਗੱਲ ਤੇ ਰੋਕ ਟੋਕ ਤੇ ਮੇਰਾ ਪਤੀ ਜਿਹੜਾ ਸਵੇਰੇ ਚਲਿਆ ਜਾਂਦਾ ਆ ਤੇ ਰਾਤ ਨੂੰ ਲੇਟ ਘਰ ਆਉਂਦਾ ਆ ਤੇ ਆ ਕੇ ਝਗੜਾ ਕਰਦਾ ਆ। ਮੇਰੇ ਲਈ ਮੇਰਾ ਸਹੁਰਾ ਘਰ ਜੇਲ੍ਹ ਬਣ ਗਿਆ ਆ। ਉਹ ਘਰ ਨਹੀਂ ਆ, ਉੱਥੇ ਮੇਰਾ ਸਾਹ ਘੁੱਟਦਾ ਆ। ਮੈਨੂੰ ਤਲਾਕ ਚਾਹੀਦਾ ਆ। ਰਵਿੰਦਰ ਨੇ ਵੀ ਆਪਣਾ ਪੱਖ ਰੱਖਿਆ। ਜੱਜ ਸਾਹਿਬ, ਜੇ ਇਹ ਤਲਾਕ ਲੈਣਾ ਹੀ ਚਾਹੁੰਦੀ ਆ ਤਾਂ ਮੈਂ ਇਹਨੂੰ ਖੁਸ਼ੀ-ਖੁਸ਼ੀ ਤਲਾਕ ਦੇ ਦੇਵਾਂਗਾ, ਕਿਉਂਕਿ ਇਹਦੇ ਨਾਲ ਰਹਿ ਕੇ ਮੈਨੂੰ ਕਦੀ ਵੀ ਪਤਨੀ ਦਾ ਸੁੱਖ ਨਹੀਂ ਮਿਲਿਆ, ਪਤਨੀ ਦਾ ਪਿਆਰ ਨਹੀਂ ਮਿਲਿਆ, ਤਾਂ ਇਸ ਤੋਂ ਚੰਗਾ ਆ ਮੈਂ ਇਹਦੇ ਤੋਂ ਅਲੱਗ ਹੀ ਹੋ ਜਾਵਾਂ। ਜੱਜ ਸਾਹਿਬ, ਮੈਂ ਇੱਕ ਮਿਡਲ ਕਲਾਸ ਮੁੰਡਾ ਆ। ਮੇਰੇ ਲਈ ਘਰ ਪਰਿਵਾਰ, ਨੌਕਰੀ, ਜ਼ਿੰਮੇਵਾਰੀਆਂ ਸਭ ਕੁਝ ਆ। ਮੈਨੂੰ ਸਭ ਕੁਝ ਵੇਖਣਾ ਪੈਂਦਾ ਆ। ਮੇਰੀ ਇੱਕ ਭੈਣ ਵੀ ਆ ਜਿਹਦਾ ਵਿਆਹ ਹਜੇ ਕਰਨਾ ਆ। ਇਸ ਦੇ ਬਾਵਜੂਦ ਮੈਂ ਆਪਣੀ ਸਾਰੀ ਤਨਖਾਹ ਕਮਲ ਨੂੰ ਕਿਵੇਂ ਦੇ ਦੇਵਾਂ, ਤੇ ਉਹ ਵੀ ਕਿਸ ਲਈ? ਤਾਂ ਕਿ ਉਹ ਬਾਹਰ ਜਾ ਕੇ ਫਿਲਮ ਵੇਖੇ, ਸ਼ਾਪਿੰਗ ਕਰੇ ਜਾਂ ਆਪਣੀਆਂ ਸਹੇਲੀਆਂ ਨਾਲ ਹੋਟਲਾਂ 'ਤੇ ਜਾਵੇ। ਮੈਂ ਇੰਨਾ ਅਮੀਰ ਨਹੀਂ ਆ। ਮੈਂ ਇੰਨੇ ਵੱਡੇ ਵੱਡੇ ਸ਼ੌਂਕ ਨਹੀਂ ਪਾਲਦਾ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ ਕਮਲ ਨੂੰ ਖੁਸ਼ ਰੱਖਣ ਦੀ। ਮੈਂ ਕਦੀ ਜ਼ਿੰਦਗੀ 'ਚ ਆਪਣੇ ਮਾਂ-ਪਿਓ ਜਾਂ ਭੈਣ ਨੂੰ ਬਾਹਰ ਖਾਣਾ ਖਵਾਉਣ ਨਹੀਂ ਲੈ ਕੇ ਗਿਆ, ਪਰ ਮੈਂ ਇਹਨੂੰ ਬਾਹਰ ਲੈ ਕੇ ਜਾਂਦਾ ਸੀ। ਮੈਂ ਕਦੀ ਉਹਨਾਂ ਨੂੰ ਅੱਜ ਤੱਕ ਫਿਲਮ ਨਹੀਂ ਵਿਖਾਈ, ਪਰ ਮੈਂ ਇਹਨੂੰ ਦਿਖਾ ਕੇ ਲਿਆਉਂਦਾ ਸੀ, ਕਿਉਂਕਿ ਇਹ ਮੇਰੀ ਪਤਨੀ ਆ, ਇਹ ਘਰ ਰਹਿੰਦੀ ਸੀ। ਕਦੀ-ਕਦੀ ਮੈਂ ਇਹਦੇ ਨਾਲ ਘੁੰਮਣ ਵੀ ਚਲਿਆ ਜਾਂਦਾ ਸੀ।
ਜੋ ਕਹਿੰਦੀ ਸੀ ਉਹੀ ਕਰਦਾ ਸੀ, ਪਰ ਇਹਦੀਆਂ ਖਵਾਹਿਸ਼ਾਂ ਵੱਧਦੀਆਂ ਹੀ ਗਈਆਂ। ਪਰ ਮੇਰੀ ਔਕਾਤ ਇੰਨੀ ਨਹੀਂ ਸੀ। ਜਿੰਨੀ ਤਨਖਾਹ ਮੈਨੂੰ ਮਿਲਦੀ ਆ, ਮੈਂ ਤਾਂ ਓਨੇ ਹੀ ਖਰਚੇ ਕਰੂੰਗਾ ਨਾ। ਜਿੰਨੀ ਚਾਦਰ ਹੋਊਗੀ, ਮੈਂ ਤਾਂ ਓਨੇ ਹੀ ਪੈਰ ਪਸਾਰੂੰਗਾ ਨਾ। ਹੁਣ ਇਹਨੂੰ ਮੇਰੀ ਪੂਰੀ ਤਨਖਾਹ ਚਾਹੀਦੀ ਆ। ਜੇ ਆਪਣੇ ਨਾਲ ਨਾਲ ਘਰ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਲੈ ਕੇ ਚੱਲਦੀ ਆ ਤਾਂ ਮੈਂ ਖੁਸ਼ੀ-ਖੁਸ਼ੀ ਇਹਨੂੰ ਸਾਰੀ ਤਨਖਾਹ ਦੇਣ ਨੂੰ ਤਿਆਰ ਆ। ਪਰ ਇਹਨੂੰ ਤਾਂ ਮੇਰੇ ਪਰਿਵਾਰ ਨਾਲ ਕੋਈ ਮਤਲਬ ਹੀ ਨਹੀਂ ਆ। ਇੱਥੋਂ ਤੱਕ ਕਿ ਇਹਨੂੰ ਤਾਂ ਮੇਰੇ ਨਾਲ ਵੀ ਕੋਈ ਮਤਲਬ ਨਹੀਂ ਆ। ਇਹਨੂੰ ਤਾਂ ਬਸ ਮਤਲਬ ਆ ਤਾਂ ਪੈਸਿਆਂ ਨਾਲ। ਇਹ ਅੱਜ ਦੀ ਪੜ੍ਹੀ ਲਿਖੀ ਮਾਡਰਨ ਕੁੜੀ ਆ ਤੇ ਮੈਂ ਇੱਕ ਮਿਡਲ ਕਲਾਸ। ਸ਼ਾਇਦ ਇਸੇ ਲਈ ਸਾਡੀ ਦੋਵਾਂ ਦੀ ਸੋਚ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਇਸ ਲਈ ਇਹ ਰਿਸ਼ਤਾ ਵੀ ਨਹੀਂ ਨਿਭ ਸਕਦਾ। ਰਵਿੰਦਰ ਨੇ ਵੀ ਆਪਣੀ ਲਾਚਾਰੀ, ਬੇਵਸੀ, ਆਪਣੀਆਂ ਜ਼ਿੰਮੇਵਾਰੀਆਂ ਜੱਜ ਸਾਹਿਬ ਨੂੰ ਦੱਸ ਦਿੱਤੀਆਂ। ਬਹੁਤ ਸਮਝਾਉਣ ਤੇ ਵੀ ਜਦੋਂ ਕਮਲ ਸਮਝਣ ਨੂੰ ਤਿਆਰ ਨਾ ਹੋਈ ਤਾਂ ਆਖਰ ਜੱਜ ਸਾਹਿਬ ਨੇ ਸਭ ਕੁਝ ਤੈਅ ਕਰਕੇ ਕਮਲ ਨੂੰ ਕਿਹਾ, ਕਮਲ, ਤੂੰ ਆਪਣੇ ਮੂੰਹੋਂ ਕਿਹਾ ਕਿ ਤੂੰ ਪੜ੍ਹੀ ਲਿਖੀ ਇੱਕ ਮਾਡਰਨ ਕੁੜੀ ਆ, ਤਾਂ ਜਦੋਂ ਤੂੰ ਪੜ੍ਹੀ ਲਿਖੀ ਆ ਤਾਂ ਤੂੰ ਖੁਦ ਵੀ ਨੌਕਰੀ ਕਰ ਸਕਦੀ ਆ। ਫਿਰ ਤੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਪਊਗੀ। ਤੂੰ ਆਪਣੇ ਪਤੀ ਦੇ ਨਾਲ ਹੀ ਨਹੀਂ ਰਹਿਣਾ ਚਾਹੁੰਦੀ ਤਾਂ ਤੈਨੂੰ ਪਤੀ ਦੀ ਜਿੰਨੀ ਹੈਸੀਅਤ ਆ ਉਹਦੇ ਹਿਸਾਬ ਨਾਲ ਹੀ ਖਰਚਾ ਮਿਲੂਗਾ। ਬਾਕੀ ਤੂੰ ਜਿੰਨਾ ਚਾਹੁੰਦੀ ਆ ਕਿ 50 ਲੱਖ, 60 ਲੱਖ, ਉਹ ਤਾਂ ਮੁਸ਼ਕਲ ਆ, ਕਿਉਂਕਿ ਪਤੀ ਦੀ ਕਮਾਈ ਨੂੰ ਵੀ ਵੇਖਣਾ ਪੈਣਾ ਆ। ਇਸ ਲਈ ਜੱਜ ਸਾਹਿਬ ਨੇ ਰਵਿੰਦਰ ਦੀ ਕਮਾਈ ਨੂੰ ਵੇਖਦੇ ਹੋਏ, ਉਹਦਾ ਬੈਕਗਰਾਉਂਡ ਵੇਖਦੇ ਹੋਏ ਪੈਸੇ ਕਮਲ ਨੂੰ ਦਵਾ ਦਿੱਤੇ। ਹੁਣ ਦੋਵਾਂ ਦੀ ਆਪਣੀ ਆਪਣੀ ਜ਼ਿੰਦਗੀ ਸੀ। ਦੋਵੇਂ ਵਿਆਹੁਤਾ ਜ਼ਿੰਦਗੀ ਤੋਂ ਆਜ਼ਾਦ ਹੋ ਚੁੱਕੇ ਸੀ। ਰਵਿੰਦਰ ਤਲਾਕ ਤੋਂ ਬਾਅਦ ਉਦਾਸ ਰਹਿਣ ਲੱਗਾ ਸੀ, ਕਿਉਂਕਿ ਕਮਲ ਸੀ ਤਾਂ ਆਖਿਰ ਉਹਦੀ ਪਤਨੀ ਹੀ। ਇੰਨੀ ਛੇਤੀ ਆਪਣੀ ਪਤਨੀ ਨੂੰ ਭੁਲਾ ਤਾਂ ਨਹੀਂ ਸਕਦਾ ਸੀ। ਉਹਦੇ ਵਿਆਹ ਨੂੰ ਚਾਹੇ ਅਜੇ 2 ਸਾਲ ਹੀ ਹੋਏ ਸੀ, ਉਹਦਾ ਕੋਈ ਬੱਚਾ ਵੀ ਨਹੀਂ ਸੀ, ਪਰ ਪਤਨੀ ਨਾਲ ਇੱਕ ਇਹੋ ਜਿਹਾ ਰਿਸ਼ਤਾ ਹੁੰਦਾ ਆ ਜਿਹਦੇ ਲਈ ਦਿਲ 'ਚ ਕੋਈ ਨਾ ਕੋਈ ਜਗ੍ਹਾ ਜ਼ਰੂਰ ਬਣ ਜਾਂਦੀ ਆ। ਇਸ ਤੋਂ ਉਲਟ ਕਮਲ ਨੂੰ ਤਾਂ ਬਿਲਕੁਲ ਹੀ ਫਰਕ ਨਹੀਂ ਪਿਆ ਸੀ ਕਿ ਰਵਿੰਦਰ ਨਾਲ ਉਹਦਾ ਤਲਾਕ ਹੋ ਗਿਆ ਆ। ਕਮਲ ਨੇ ਰੋ ਰੋ ਕੇ ਆਪਣੇ ਮਾਂ-ਪਿਓ ਨੂੰ ਜਿੰਨੀ ਵੀ ਝੂਠੀ ਕਹਾਣੀ ਬਣਾ ਕੇ ਦੱਸੀ, ਇਸ ਲਈ ਕਮਲ ਦੇ ਮਾਂ-ਪਿਓ ਨੇ ਆਪਣੀ ਧੀ ਦੀ ਹਾਂ 'ਚ ਹਾਂ ਮਿਲਾਉਂਦੇ ਹੋਏ ਆਪਣੀ ਕੁੜੀ ਦਾ ਹੀ ਸਾਥ ਦਿੱਤਾ। ਹੁਣ ਤਾਂ ਵੈਸੇ ਵੀ ਕਮਲ ਦੇ ਕੋਲ ਪੈਸੇ ਸੀ, ਉਹ ਪੂਰੀ ਤਰ੍ਹਾਂ ਆਜ਼ਾਦ ਸੀ। ਇਵੇਂ ਲੱਗ ਰਿਹਾ ਸੀ ਜਿਵੇਂ ਉਹਦੇ ਸਿਰ ਤੋਂ ਰਵਿੰਦਰ ਨਾਂ ਦਾ ਗ੍ਰਹਿ ਟਲ ਗਿਆ ਹੋਵੇ। ਰਵਿੰਦਰ ਉਦਾਸ ਰਹਿਣ ਲੱਗਾ, ਪਰ ਰਵਿੰਦਰ ਦੀ ਉਦਾਸੀ ਵੇਖ ਕੇ ਮਾਂ ਨੇ ਕੁਝ ਸੋਚਦੇ ਹੋਏ ਰਵਿੰਦਰ ਨੂੰ ਕਿਹਾ, ਪੁੱਤ ਵੇਖ, ਇਵੇਂ ਕਦੋਂ ਤੱਕ ਰਹੂਗਾ? ਇਸ ਤਰ੍ਹਾਂ ਕਦੋਂ ਤੱਕ ਕੰਮ ਚੱਲੂਗਾ? ਜੋ ਹੋ ਗਿਆ ਉਹਨੂੰ ਭੁੱਲ ਜਾ।
ਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰ। ਨਹੀਂ ਮਾਂ, ਹੁਣ ਦੁਬਾਰਾ ਨਹੀਂ, ਥੱਕ ਗਿਆ ਆਂ ਮੈਂ, ਹੁਣ ਮੈਂ ਦੁਬਾਰਾ ਵਿਆਹ ਨਹੀਂ ਕਰਨਾ। ਹੁਣ ਮੈਂ ਬਸ ਭੈਣ ਦਾ ਵਿਆਹ ਕਰ ਲਵਾਂ, ਇਹਦੇ ਬਾਅਦ ਮੈਂ ਪੂਰੀ ਤਰ੍ਹਾਂ ਆਜ਼ਾਦ ਹੋ ਜਾਊਂਗਾ। ਪੁੱਤ, ਤੂੰ ਤਾਂ ਆਜ਼ਾਦ ਹੋ ਜਾਏਂਗਾ, ਪਰ ਸਾਡਾ ਕੀ ਹੋਊਗਾ? ਇਸ ਘਰ ਦਾ ਕੀ ਹੋਊਗਾ? ਇਸ ਘਰ ਲਈ ਤਾਂ ਇੱਕ ਬਹੂ ਚਾਹੀਦੀ ਆ ਨਾ। ਮਾਂ, ਹਜੇ ਤੱਕ ਤੈਨੂੰ ਇੱਕ ਬਹੂ ਤੋਂ ਸਬਕ ਨਹੀਂ ਮਿਲਿਆ ਜੋ ਤੂੰ ਦੂਜੀ ਬਹੂ ਲਿਆਉਣ ਦੇ ਚੱਕਰ 'ਚ ਪੈ ਗਈ ਆਂ। ਨਹੀਂ ਪੁੱਤ, ਉਹ ਬਹੂ ਤਾਂ ਕੁਝ ਜ਼ਿਆਦਾ ਹੀ ਪੜ੍ਹੀ ਲਿਖੀ ਸੀ, ਕੁਝ ਜ਼ਿਆਦਾ ਹੀ ਨਵੇਂ ਜ਼ਮਾਨੇ ਦੀ ਸੀ। ਉਹਨੂੰ ਆਪਣੇ ਹੱਕ ਬਾਰੇ ਕੁਝ ਜ਼ਿਆਦਾ ਹੀ ਪਤਾ ਸੀ। ਪਰ ਇਹਦਾ ਮਤਲਬ ਇਹ ਨਹੀਂ ਕਿ ਹਰ ਪੜ੍ਹੀ ਲਿਖੀ ਕੁੜੀ ਉਸੇ ਵਰਗੀ ਹੀ ਹੋਵੇ। ਇਸ ਵਾਰ ਆਪਾਂ ਕਿਸੇ ਗਰੀਬ ਘਰ ਦੀ ਘੱਟ ਪੜ੍ਹੀ ਲਿਖੀ ਕੁੜੀ ਨਾਲ ਤੇਰਾ ਵਿਆਹ ਕਰਾਂਗੇ। ਇਸ ਦੁਨੀਆ 'ਚ ਇਹੋ ਜਿਹੇ ਬਹੁਤ ਲੋਕ ਆ ਜਿਹੜੇ ਸਾਡੇ ਤੋਂ ਵੀ ਜ਼ਿਆਦਾ ਮਿਡਲ ਕਲਾਸ ਦੇ ਹੋਣਗੇ ਤੇ ਆਪਾਂ ਉਸ ਘਰ ਦੀ ਕੁੜੀ ਵਿਆਹ ਕੇ ਲਿਆਵਾਂਗੇ। ਤੇ ਮੈਨੂੰ ਪੜ੍ਹੀ ਲਿਖੀ ਬਹੂ ਨਹੀਂ, ਇੱਕ ਸੰਸਕਾਰੀ ਬਹੂ ਚਾਹੀਦੀ ਆ ਜਿਹੜੀ ਆਪਣੀ ਖੁਸ਼ੀ ਦੇ ਨਾਲ ਨਾਲ ਸਾਡੀ ਖੁਸ਼ੀ ਦਾ ਵੀ ਧਿਆਨ ਰੱਖੇ। ਪੁੱਤ, ਹੌਲੀ ਹੌਲੀ ਜ਼ਮਾਨਾ ਇਸ ਮੋੜ 'ਤੇ ਜਾ ਰਿਹਾ ਆ ਜਿੱਥੇ ਹੁਣ ਦਾਜ ਦੀ ਮੰਗ ਘੱਟ ਹੋਊਗੀ ਤੇ ਸੰਸਕਾਰਾਂ ਵਾਲੀਆਂ ਕੁੜੀਆਂ ਦੀ ਮੰਗ ਜ਼ਿਆਦਾ ਹੋਊਗੀ। ਆਪਾਂ ਸ਼ਾਇਦ ਉਸੇ ਮੋੜ 'ਤੇ ਖੜ੍ਹੇ ਹਾਂ। ਪੁੱਤ, ਤੂੰ ਤਾਂ ਸਮਝਦਾਰ ਆ, ਤੂੰ ਤਾਂ ਸਮਝ, ਇਵੇਂ ਜ਼ਿੰਦਗੀ ਨਹੀਂ ਕੱਟਣੀ। ਮਾਂ ਦੀ ਗੱਲ ਸੁਣ ਕੇ ਰਵਿੰਦਰ ਵੀ ਸੋਚਣ ਲਈ ਮਜਬੂਰ ਹੋ ਗਿਆ ਸੀ। ਮਾਂ ਦੀ ਗੱਲ ਵੀ ਸਹੀ ਸੀ, ਪੂਰੀ ਜ਼ਿੰਦਗੀ ਆਖਿਰ ਇਕੱਲੇ ਤਾਂ ਨਹੀਂ ਬਿਤਾਈ ਜਾ ਸਕਦੀ ਸੀ। ਕੁਝ ਸੋਚਦੇ ਹੋਏ ਉਹਨੇ ਮਾਂ ਨੂੰ ਕਿਹਾ, ਠੀਕ ਆ ਮਾਂ, ਮੈਂ ਵਿਆਹ ਕਰੂੰਗਾ, ਪਰ ਪਹਿਲਾਂ ਭੈਣ ਦਾ ਵਿਆਹ। ਕੁਝ ਦਿਨਾਂ ਬਾਅਦ ਹੀ ਭੈਣ ਦਾ ਵਿਆਹ ਹੋ ਜਾਂਦਾ ਆ ਤੇ ਮਾਂ ਨੇ ਆਪਣੇ ਰਿਸ਼ਤੇਦਾਰਾਂ ਤੋਂ ਪੁੱਛ ਕੇ ਜਾਣ ਪਹਿਚਾਣ ਦੀ ਹੀ ਇੱਕ ਕੁੜੀ ਨੇਹਾ ਨਾਲ ਰਵਿੰਦਰ ਦਾ ਵਿਆਹ ਕਰ ਦਿੱਤਾ। ਨੇਹਾ ਬਿਲਕੁਲ ਕਮਲ ਤੋਂ ਵੱਖ ਸੀ। ਨੇਹਾ ਵੀ ਪੜ੍ਹੀ ਲਿਖੀ ਸੀ, ਪਰ ਸੰਸਕਾਰ ਵਾਲੀ ਸੀ, ਜ਼ਿੰਮੇਵਾਰੀਆਂ ਸਮਝਦੀ ਸੀ। ਉਹਨੇ ਆਪਣੇ ਪਿਆਰ ਨਾਲ ਰਵਿੰਦਰ ਦੇ ਦਿਲ 'ਚ ਜਗ੍ਹਾ ਬਣਾ ਲਈ ਸੀ। ਹੁਣ ਰਵਿੰਦਰ ਆਫਿਸ ਤੋਂ ਆਉਣ ਦੇ ਬਾਅਦ ਆਪਣੀ ਘਰਵਾਲੀ ਦੀ ਗੋਦ 'ਚ ਸਿਰ ਰੱਖ ਕੇ ਸਕੂਨ ਨਾਲ ਗੱਲਾਂ ਕਰਦਾ ਸੀ। ਹੁਣ ਉਹਨਾਂ ਦੇ ਘਰ ਵਿੱਚੋਂ ਲੜਾਈਆਂ ਦੀ ਆਵਾਜ਼ ਨਹੀਂ ਆਉਂਦੀ ਸੀ। ਦੋਸਤੋ, ਹਰ ਪੜ੍ਹੀ ਲਿਖੀ ਕੁੜੀ ਕਮਲ ਵਰਗੀ ਨਹੀਂ ਹੁੰਦੀ, ਪਰ ਇਹ ਵੀ ਸਹੀ ਆ, ਆਜ਼ਾਦੀ ਦੇ ਨਾਂ 'ਤੇ ਅੱਜ ਕੱਲ੍ਹ ਬਹੁਤ ਪਰਿਵਾਰ ਟੁੱਟ ਰਹੇ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।